माता को, ब्राह्मण देवता को नमस्कार, मेरी इष्ट देवता को नमस्कार, कुल देवता को नमस्कार, कुलदाती को नमस्कार। ओमकार।
ਕਿਉਂਕਿ ਫਿਰ ਇਹ ਤਾਂ ਤੁਹਾਨੂੰ ਘਟ ਜਾਂਦਾ ਨਾ ਕੰਮ।
ਦੇਖੋ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਹਰ ਸਾਲ ਦੀ ਤਰ੍ਹਾਂ ਜੈ ਬਾਬਾ ਸ਼ਹੀਦ ਬਾਦਸ਼ਾਹ ਮਹਿਰਾ ਕਮਿਊਨਿਟੀ ਦੀ ਜੋ ਮੇਲ ਹੈ ਪਿੰਡ ਗਤੋਰਾ ਵਿੱਚ ਲੱਗਦੀ ਹੈ, ਜੋ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਹਾੜ ਦੇ ਜੇਠੇ ਸੋਮਵਾਰ ਨੂੰ, ਜਿਵੇਂ ਕਿ ਅੱਜ 17/6/2024 ਨੂੰ ਪਿੰਡ ਗਤੋਰਾ ਵਿੱਚ ਲੱਗੀ ਹੈ, ਜਿਸ ਵਿੱਚ ਮਹਿਰਾ ਕਮਿਊਨਿਟੀ ਦੀਆਂ ਜੋ ਸੰਗਤਾਂ ਨੇ ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਏ ਤੇ ਬਾਬਾ ਜੀ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਜੋ ਬਾਬਾ ਜੀ ਦੇ ਚਰਨੀ ਲਾ ਕੇ ਜੀਵਨ ਸਫਲ ਬਣਾਇਆ।
ਬਾਬਾ ਜੀ ਦੀ ਸੰਗਤ ਵੱਲੋਂ ਕੀ ਸਹਿਯੋਗ ਮੰਗਦੇ ਹੋ?
ਦੇਖੋ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬਾਬਾ ਜੀ ਦੀ ਜੋ ਦੇਵ ਸਥਾਨ ਹੈ, ਬਹੁਤ ਪੁਰਾਣੇ ਸਮੇਂ ਤੋਂ ਇਸ ਜਗ੍ਹਾ ਤੇ ਪਿੰਡ ਗਤੋਰਾ ਵਿੱਚ ਸਥਾਪਿਤ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੋ ਇਹ ਦੇਵ ਸਥਾਨ ਆ, ਹੁਣ ਸਕੂਲ ਦਾ ਜੋ ਸਰਕਾਰੀ ਕਿੱਲਾ ਹੈ ਉਸ ਵਿੱਚ ਆ ਚੁੱਕਿਆ, ਜਿਸ ਕਰਕੇ ਅਸੀਂ ਇਸ ਦੀ ਜਿਹੜੀ ਕਾਰਜ ਉਸਾਰੀ ਹੈ ਵਧੀਆ ਤਰੀਕੇ ਨਾਲ ਨਹੀਂ ਕਰ ਪਾ ਰਹੇ। ਅਸੀਂ ਸਾਰੀ ਸੰਗਤਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਉਹ ਸਾਡਾ ਜੋ ਵੱਧ ਚੜ੍ਹ ਕੇ ਸਹਿਯੋਗ ਕਰਨ, ਤਾਂ ਜੋ ਅਸੀਂ ਬਾਬਾ ਜੀ ਦੇ ਦੇਵ ਸਥਾਨ ਲਈ ਆਪਣੀ ਜਗ੍ਹਾ ਲੈ ਸਕੀਏ ਔਰ ਉਸ ਨੂੰ ਵਧੀਆ ਤਰੀਕੇ ਨਾਲ ਉਸਾਰੀ ਕਰਕੇ ਤੇ ਬਾਬਾ ਜੀ ਦਾ ਜੋ ਦਰਬਾਰ ਆ ਉਸ ਨੂੰ ਵਧੀਆ ਤਰੀਕੇ ਨਾਲ ਬਣਾ ਸਕੀਏ ਜੀ।
ਹਾਂਜੀ ਸਰ। ਸਰ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜੈ ਬਾਬੇ ਦੀ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਗਤੋਰੇ ਵਿੱਚ ਮਹਿਰਾ ਸਨੋਤਰਾ ਬਰਾਦਰੀ ਦੀ ਮੇਲ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ, ਜਿਸ ਵਿੱਚ ਦੂਰ ਦੂਰ ਤੋਂ ਸੰਗਤਾਂ ਬਾਬਾ ਜੀ ਦਾ ਆ ਕੇ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ।
ਤੇ ਅਸੀਂ ਲਾਸਟ ਟਾਈਮ ਵੀ ਸੰਗਤਾਂ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਬਾਬਾ ਜੀ ਦੇ ਦੇਵ ਸਥਾਨ ਲਈ ਇੱਕ ਪਲਾਟ ਦੇਖ ਰਹੇ ਹਾਂ, ਜਿਹਦੇ ਲਈ ਸਾਨੂੰ ਮੁਕੇਰੀਆਂ ਔਰ ਪਠਾਨਕੋਟ ਤੋਂ ਵੱਧ ਚੜ੍ਹ ਕੇ ਸਹਿਯੋਗ ਮਿਲਿਆ ਹੈ, ਜੋ ਕਿ ਇਸ ਪ੍ਰਕਾਰ ਹੈ, ਤੁਸੀਂ ਦੇਖ ਸਕਦੇ ਹੋ ਇੱਧਰ ਜੀ। ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਬਾਕੀ ਸੰਗਤ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਸਾਡਾ ਜ਼ਿਆਦਾ ਤੋਂ ਜ਼ਿਆਦਾ ਸਹਿਯੋਗ ਕਰੋ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਤੇ ਬਾਬਾ ਜੀ ਦਾ ਦੇਵ ਸਥਾਨ ਲਈ ਪਲਾਟ ਲੈ ਸਕੀਏ। ਦੇਵ ਸਥਾਨ ਦਾ ਜਿਹੜਾ ਪਲਾਟ ਆਪਾਂ ਦੇਖਿਆ ਜੀ, ਉਹਦੀ ਜਿਹੜੀ ਆਪਣਾ ਕੀਮਤ ਹੈ ਉਹ ਘੱਟ ਤੋਂ ਘੱਟ 15 ਤੋਂ 16 ਲੱਖ ਹੈ, ਜਿਹਦੇ ਲਈ ਅਜੇ ਸਾਡੇ ਕੋਲ ਪੈਸੇ ਬਹੁਤ ਸਾਰੇ ਘੱਟ ਸਨ, ਜੋ ਅਜੇ ਆਪਾਂ ਨਹੀਂ ਲੈ ਸਕਦੇ। ਤੇ ਅਸੀਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਸਾਨੂੰ ਜ਼ਿਆਦਾ ਤੋਂ ਜ਼ਿਆਦਾ ਸਹਿਯੋਗ ਦਿੱਤਾ ਜਾਏ, ਤਾਂ ਕਿ ਜੋ ਅਸੀਂ ਬਾਬਾ ਜੀ ਦੇ ਲਈ ਇੱਕ ਵਧੀਆ ਦੇਵ ਸਥਾਨ ਬਣਾ ਸਕੀਏ। ਧੰਨਵਾਦ।
ਜੈ ਬਾਬਾ ਸ਼ਹੀਦ ਬਾਦਸ਼ਾਹ ਤਿਮਰਪਾਲ ਦੀ ਜੈ ਹੋ, ਜੈ ਬੁਆ ਦੇਵ ਦੀ ਜੈ ਹੋ। ਸਨੋਤਰਾ ਪਰਿਵਾਰ ਦੇ ਆਈ ਹੋਏ ਸੰਗਤਾਂ ਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਦੇ ਦਿਨ ਵੱਡੇ ਦਿਨ ਤੇ ਬਾਬਾ ਜੀ ਦੇ ਦਰਬਾਰ ਤੇ ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਵਿੱਚ ਸਵੇਰੇ 8 ਵਜੇ ਸਵੇਰੇ ਹਵਨ ਦੀ ਰਸਮ ਰੱਖੀ ਗਈ ਹੈ, ਜਿਸ ਤੋਂ ਬਾਅਦ ਲੰਗਰ ਭੰਡਾਰਾ ਖੋਲ੍ਹਿਆ ਗਿਆ ਬ੍ਰੇਕਫਾਸਟ ਦਾ। ਉਸ ਤੋਂ ਬਾਅਦ ਬਾਬਾ ਜੀ ਦੇ ਬੱਕਰੇ ਜੋ ਰੀਤੀ ਰਿਵਾਜ ਹੈ ਉਹ ਚੱਲਦਾ ਪਿਆ ਹੈ। 1-1:30 ਵਜੇ ਤੱਕ ਲੰਗਰ ਖੋਲ੍ਹ ਦਿੱਤਾ ਜਾਏਗਾ। ਬਾਬਾ ਜੀ ਦੀ ਸੰਗਤ ਵੱਧ ਚੜ੍ਹ ਕੇ ਹਿੱਸਾ ਲਿਆ। ਬਹੁਤ ਬਹੁਤ ਮੁਬਾਰਕਾਂ, ਜੈ ਬਾਬੇ ਦੀ।